ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ, ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਹਾਂ, ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤੇ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ, ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਪੈਸੇ ਨੂੰ ਇੰਨੀ ਅਹਿਮੀਅਤ ਲੋਕ ਨਹੀਂ ਸੀ ਦਿੰਦੇ ਹੁੰਦੇ, ਕਿਉਂਕਿ ਇੰਨੀਆਂ ਮਟੀਰੀਅਲਿਸਟਿਕ ਚੀਜ਼ਾਂ ਹੈ ਨਹੀਂ ਸੀ ਆਪਣੇ ਆਸ-ਪਾਸ ਜਿਹੜੀਆਂ ਆਪਾਂ ਖਰੀਦਣੀਆਂ ਹੁੰਦੀਆਂ ਸੀ। ਔਰ ਨਹੀਂ, ਐਜ਼ ਸੱਚ ਮੈਂ ਨਾ ਸੋਚਿਆ ਨਹੀਂ ਸੀਗਾ ਕਦੇ, ਨਾ ਹੁਣ ਵੀ ਨਹੀਂ ਸੋਚਿਆ ਮੈਂ ਐਵੇਂ ਤੁਹਾਨੂੰ ਕਹਾਂ, ਜੇ ਹੁਣ ਵੀ ਮੇਰੇ ਕੋਲ ਬਹੁਤ ਪੈਸਾ ਆ ਜਾਵੇ ਵੀ ਮੈਂ ਯਾਰ ਫਲਾਣੀ ਚੀਜ਼ ਲੈਣੀ ਆ ਇੱਕ, ਉੱਦਾਂ ਨਹੀਂ ਮੈਂ ਕੁਛ ਸੋਚਿਆ ਹੋਇਆ। ਹਾਂ, ਇੱਦਾਂ ਹੁੰਦਾ ਵੀ ਫਲਾਂ ਕੋਈ ਕੰਸੈਪਟ ਜਾਂ ਕੋਈ ਕੰਟੈਂਟ ਆ ਵੀ ਫਿਰ ਉਹ ਬਣਾਵਾਂਗੇ, ਇੱਥੇ ਕੁ ਤੱਕ ਸੋਚ ਲੈਂਦੇ ਹਾਂ। ਅਦਰਵਾਈਜ਼ ਇੰਨਾ ਉਹ ਨਹੀਂ ਸੋਚੀਦਾ ਜ਼ਿਆਦਾ ਡੀਪ ਹੈ ਨਾ ਵੀ ਫਲਾਣੀ ਕੋਈ ਚੀਜ਼ ਲੈਣੀ ਲੈਣੀ ਆ, ਉਹਦੇ ਲਈ ਪੈਸੇ ਇਕੱਠੇ ਕਰ ਲਈਏ ਜਾਂ ਉਹ ਜਿੱਦਣ ਪੈਸੇ ਆ ਗਏ ਤਾਂ ਉਹ ਚੀਜ਼ ਲਵਾਂਗੇ। ਉਹ ਉਹਨਾਂ ਚੀਜ਼ਾਂ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਗਾ ਐਕਚੁਅਲੀ।
ਮਤਲਬ ਵੈਸੇ ਮੇਰਾ ਸਵਾਲ ਹੀ, ਤੁਸੀਂ ਤਾਂ ਵੈਸੇ ਖਤਮ ਹੀ ਕਰਤਾ ਮੇਰਾ ਸਵਾਲ, because ਮੈਂ ਪੁੱਛਣਾ ਕਿਉਂਕਿ ਮੈਂ ਪੁੱਛਣਾ ਸੀ ਕਿ ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ, ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਸੌ ਕਰੋੜ ਪੂਰਾ ਆਊਗਾ ਜਾਣੀ?
ਪੂਰਾ ਆਊਗਾ ਤੇ ਚੰਗੀ ਗੱਲ ਹੈ, ਪੂਰਾ ਆਵੇ ਤਾਂ।
ਇਹਨੇ ਟੈਕਸ ਵੀ ਕੱਟਿਆ ਜਾਣਾ ਨਾ, ਮੈਂ ਤਾਂ ਸੋਚਦਾ ਸੀ। ਹਾਂ, ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤੇ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ, ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਹਾਂ, ਹੁਣ ਉਹ ਹੋਰ ਤਾਂ ਕੀ ਕਰਨਾ ਆਪਾਂ।
ਚਲੋ ਕੁੜੀਆਂ ਤੋਂ ਪੁੱਛ ਲੈਂਦੇ ਹਾਂ, ਬੰਦਿਆਂ ਦੇ ਤਾਂ ਸ਼ੌਂਕ ਦੇਖ ਹੀ ਲਏ ਕਿ ਫਿਲਮਾਂ ਫੁਲਮਾਂ। ਇਹ ਨਾ ਤੁਸੀਂ ਦੱਸੋ, ਅਗਰ ਤੁਹਾਡੇ ਕੋਲ ਇੱਕ ਟਾਈਮ ਬਹੁਤ ਪੈਸਾ ਹੋਵੇ and you have to overcome your dream ਜਾਂ ਤੁਸੀਂ ਪੂਰਾ ਕਰਨਾ ਹੋਵੇ, ਤੁਸੀਂ ਕੀ ਕਰਨਾ ਚਾਹੋਗੇ?
ਨਹੀਂ, ਮੈਂ ਵੀ ਨਾ ਹਰਦੀਪ ਜਿੰਨੀ ਬੋਰਿੰਗ ਆ। ਸੋ ਨਹੀਂ, ਉਹ ਜਿਹੜੇ ਡ੍ਰੀਮਸ ਦੀ ਆਪਾਂ ਸੀ, ਕੀ ਹੁੰਦਾ ਹੈ ਕਿ ਛੋਟੇ ਛੋਟੇ ਡ੍ਰੀਮਸ ਹੁੰਦੇ ਆ ਕਈ ਵਾਰੀ, ਹੈ ਨਾ, ਕੰਮ ਦੇ ਰਿਲੇਟਡ ਤਾਂ ਸਾਰਿਆਂ ਦੇ ਡ੍ਰੀਮਸ ਹੁੰਦੇ ਆ। I am also workaholic person, I am very passionate towards my work, ਹੈ ਨਾ। ਉਸੇ ਕਰਕੇ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਵੀ ਚਾਲੂ ਕੀਤਾ। ਸੋ I think ਹਾਲੇ ਤੱਕ ਤਾਂ ਮੈਂ ਸਾਰੇ ਪੈਸੇ ਆਪਦੇ ਬਿਜ਼ਨੈਸਸ 'ਤੇ ਹੀ ਵੇਸਟ ਕੀਤੇ ਆ ਹਾਲੇ ਤੱਕ ਤਾਂ। ਉਹ ਛੋਟੇ ਛੋਟੀਆਂ ਡ੍ਰੀਮਸ ਹੁੰਦੀਆਂ, ਲਾਈਕ ਜਿਵੇਂ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਬੋਲਿਆ ਸੀ, ਮੈਨੂੰ ਟਰੈਵਲ ਦਾ ਬਹੁਤ ਸ਼ੌਂਕ ਹੈ। ਸੋ ਮੈਨੂੰ ਲੱਗਦਾ ਮੈਂ ਪੂਰੀ ਦੁਨੀਆ ਘੁੰਮਾਂਗੀ, ਕਿਉਂਕਿ ਉਹ ਕਈ ਵਾਰੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਪਲਾਨ ਕਰਦੇ ਹਾਂ, because of your financial issues ਹੈ ਨਾ, ਤੁਸੀਂ ਨਹੀਂ ਕਰ ਪਾਉਂਦੇ ਹੋ ਛੋਟੀਆਂ ਛੋਟੀਆਂ ਚੀਜ਼ਾਂ। ਸੋ ਛੋਟੇ ਛੋਟੇ ਡ੍ਰੀਮਸ ਹੈ, ਘੁੰਮਣ ਦਾ ਸ਼ੌਂਕ ਹੈ ਜੀ। ਉਸ ਤੋਂ ਇਲਾਵਾ I think I will do as much I can do for my parents, ਕਿਉਂਕਿ ਪੂਰੀ ਉਮਰ ਉਹਨਾਂ ਨੇ ਸਾਡਾ ਧਿਆਨ ਰੱਖਿਆ। ਸੋ I feel ਕਿ now it's my responsibility ਕਿ ਮੈਂ ਉਹਨਾਂ ਦਾ ਧਿਆਨ ਰੱਖਾਂ। ਫੈਮਿਲੀ ਦੇ ਨਾਲ ਉਹਨਾਂ ਦੇ ਲਈ ਮੈਂ ਕੁਛ ਨਾ ਕੁਛ ਕਰਾਂਗੀ। ਬਾਕੀ ਛੋਟਾ ਮੋਟਾ ਸ਼ੋਪਿੰਗ ਸ਼ੂਪਿੰਗ ਕਰ ਲਾਂਗੇ।
ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ, ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਹਾਂ, ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤੇ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ, ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਪਹਿਲਾਂ ਹੋਰ ਗੱਲਾਂ ਸੀ, ਪਹਿਲਾਂ ਪੈਸੇ ਨੂੰ ਇੰਨੀ ਅਹਿਮੀਅਤ ਲੋਕ ਨਹੀਂ ਸੀ ਦਿੰਦੇ ਹੁੰਦੇ, ਕਿਉਂਕਿ ਇੰਨੀਆਂ ਮਟੀਰੀਅਲਿਸਟਿਕ ਚੀਜ਼ਾਂ ਹੈ ਨਹੀਂ ਸੀ ਆਪਣੇ ਆਸ-ਪਾਸ ਜਿਹੜੀਆਂ ਆਪਾਂ ਖਰੀਦਣੀਆਂ ਹੁੰਦੀਆਂ ਸੀ। ਔਰ ਨਹੀਂ, ਐਜ਼ ਸੱਚ ਮੈਂ ਨਾ ਸੋਚਿਆ ਨਹੀਂ ਸੀਗਾ ਕਦੇ, ਨਾ ਹੁਣ ਵੀ ਨਹੀਂ ਸੋਚਿਆ ਮੈਂ ਐਵੇਂ ਤੁਹਾਨੂੰ ਕਹਾਂ, ਜੇ ਹੁਣ ਵੀ ਮੇਰੇ ਕੋਲ ਬਹੁਤ ਪੈਸਾ ਆ ਜਾਵੇ ਵੀ ਮੈਂ ਯਾਰ ਫਲਾਣੀ ਚੀਜ਼ ਲੈਣੀ ਆ ਇੱਕ, ਉੱਦਾਂ ਨਹੀਂ ਮੈਂ ਕੁਛ ਸੋਚਿਆ ਹੋਇਆ। ਹਾਂ, ਇੱਦਾਂ ਹੁੰਦਾ ਵੀ ਫਲਾਂ ਕੋਈ ਕੰਸੈਪਟ ਜਾਂ ਕੋਈ ਕੰਟੈਂਟ ਆ ਵੀ ਫਿਰ ਉਹ ਬਣਾਵਾਂਗੇ, ਇੱਥੇ ਕੁ ਤੱਕ ਸੋਚ ਲੈਂਦੇ ਹਾਂ। ਅਦਰਵਾਈਜ਼ ਇੰਨਾ ਉਹ ਨਹੀਂ ਸੋਚੀਦਾ ਜ਼ਿਆਦਾ ਡੀਪ ਹੈ ਨਾ ਵੀ ਫਲਾਣੀ ਕੋਈ ਚੀਜ਼ ਲੈਣੀ ਲੈਣੀ ਆ, ਉਹਦੇ ਲਈ ਪੈਸੇ ਇਕੱਠੇ ਕਰ ਲਈਏ ਜਾਂ ਉਹ ਜਿੱਦਣ ਪੈਸੇ ਆ ਗਏ ਤਾਂ ਉਹ ਚੀਜ਼ ਲਵਾਂਗੇ। ਉਹ ਉਹਨਾਂ ਚੀਜ਼ਾਂ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਗਾ ਐਕਚੁਅਲੀ।
ਮਤਲਬ ਵੈਸੇ ਮੇਰਾ ਸਵਾਲ ਹੀ, ਤੁਸੀਂ ਤਾਂ ਵੈਸੇ ਖਤਮ ਹੀ ਕਰਤਾ ਮੇਰਾ ਸਵਾਲ, because ਮੈਂ ਪੁੱਛਣਾ ਕਿਉਂਕਿ ਮੈਂ ਪੁੱਛਣਾ ਸੀ ਕਿ ਮੰਨ ਲਓ ਤੁਹਾਡੇ ਕੋਲ ਸੌ ਕਰੋੜ ਆਵੇ ਜਾਂ ਕੁਝ ਵੀ ਆਵੇ, ਤੇ ਤੁਹਾਡੀ ਕੀ ਡ੍ਰੀਮਸ ਹੋਣੀਆਂ, ਕੀ ਵਿਸ਼ਿਜ਼ ਹੋਣੀਆਂ ਜੋ ਤੁਸੀਂ ਪੂਰੀ ਕਰਨਾ ਚਾਹੋਗੇ?
ਸੌ ਕਰੋੜ ਪੂਰਾ ਆਊਗਾ ਜਾਣੀ?
ਪੂਰਾ ਆਊਗਾ ਤੇ ਚੰਗੀ ਗੱਲ ਹੈ, ਪੂਰਾ ਆਵੇ ਤਾਂ।
ਇਹਨੇ ਟੈਕਸ ਵੀ ਕੱਟਿਆ ਜਾਣਾ ਨਾ, ਮੈਂ ਤਾਂ ਸੋਚਦਾ ਸੀ। ਹਾਂ ਫਿਰ ਠੀਕ ਆ, ਜੇ ਸੌ ਕਰੋੜ ਆ ਗਿਆ ਤੇ ਫਿਰ ਬਣਾ ਲਾਂਗੇ ਦੋ ਤਿੰਨ ਫਿਲਮਾਂ ਵੱਡੀਆਂ ਬਣਾਵਾਂਗੇ, ਵੱਡੇ ਕੰਸੈਪਟ ਹਿਸਟੋਰੀਕਲ ਕੰਸੈਪਟਸ ਜਿਹੜੇ ਨੇ ਉਹ ਬਣਾਵਾਂਗੇ। ਹਾਂ ਹੁਣ ਉਹ ਹੋਰ ਤਾਂ ਕੀ ਕਰਨਾ ਆਪਾਂ।
ਚਲੋ ਕੁੜੀਆਂ ਤੋਂ ਪੁੱਛ ਲੈਂਦੇ ਹਾਂ, ਬੰਦਿਆਂ ਦੇ ਤਾਂ ਸ਼ੌਂਕ ਦੇਖ ਹੀ ਲਏ ਕਿ ਫਿਲਮਾਂ ਫੁਲਮਾਂ। Ihana, ਤੁਸੀਂ ਦੱਸੋ, ਅਗਰ ਤੁਹਾਡੇ ਕੋਲ ਇੱਕ ਟਾਈਮ ਬਹੁਤ ਪੈਸਾ ਹੋਵੇ and you have to overcome your dream ਜਾਂ ਤੁਸੀਂ ਪੂਰਾ ਕਰਨਾ ਹੋਵੇ, ਤੁਸੀਂ ਕੀ ਕਰਨਾ ਚਾਹੋਗੇ?
ਨਹੀਂ, ਮੈਂ ਵੀ ਨਾ ਹਰਦੀਪ ਜਿੰਨੀ ਬੋਰਿੰਗ ਆ। ਸੋ ਨਹੀਂ, ਉਹ ਜਿਹੜੇ ਡ੍ਰੀਮਸ ਦੀ ਆਪਾਂ ਸੀ ਕੀ ਹੁੰਦਾ ਹੈ ਕਿ ਛੋਟੇ ਛੋਟੇ ਡ੍ਰੀਮਸ ਹੁੰਦੇ ਆ ਕਈ ਵਾਰੀ, ਹੈ ਨਾ। ਕੰਮ ਦੇ ਰਿਲੇਟਡ ਤਾਂ ਸਾਰਿਆਂ ਦੇ ਡ੍ਰੀਮਸ ਹੁੰਦੇ ਆ। I'm also workaholic person, I'm very passionate towards my work, ਹੈ ਨਾ। ਉਸੇ ਕਰਕੇ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਵੀ ਚਾਲੂ ਕੀਤਾ। ਸੋ I think ਹਾਲੇ ਤੱਕ ਤਾਂ ਮੈਂ ਸਾਰੇ ਪੈਸੇ ਆਪਦੇ ਬਿਜ਼ਨੈਸਸ 'ਤੇ ਹੀ ਵੇਸਟ ਕੀਤੇ ਆ ਹਾਲੇ ਤੱਕ ਤਾਂ। ਉਹ ਛੋਟੇ ਛੋਟੀਆਂ ਡ੍ਰੀਮਸ ਹੁੰਦੀਆਂ, ਲਾਈਕ ਜਿਵੇਂ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਬੋਲਿਆ ਸੀ, ਮੈਨੂੰ ਟਰੈਵਲ ਦਾ ਬਹੁਤ ਸ਼ੌਂਕ ਹੈ। ਸੋ ਮੈਨੂੰ ਲੱਗਦਾ ਮੈਂ ਪੂਰੀ ਦੁਨੀਆ ਘੁੰਮਾਂਗੀ, ਕਿਉਂਕਿ ਉਹ ਕਈ ਵਾਰੀ ਹੁੰਦਾ ਹੈ ਕਿ ਆਪਾਂ ਚੀਜ਼ਾਂ ਪਲਾਨ ਕਰਦੇ ਹਾਂ, because of your financial issues ਹੈ ਨਾ, ਤੁਸੀਂ ਨਹੀਂ ਕਰ ਪਾਉਂਦੇ ਹੋ ਛੋਟੀਆਂ ਛੋਟੀਆਂ ਚੀਜ਼ਾਂ। ਸੋ ਛੋਟੇ ਛੋਟੇ ਡ੍ਰੀਮਸ ਹੈ, ਘੁੰਮਣ ਦਾ ਸ਼ੌਂਕ ਹੈ ਜੀ। ਉਸ ਤੋਂ ਇਲਾਵਾ I think I will do as much I can do for my parents, ਕਿਉਂਕਿ ਪੂਰੀ ਉਮਰ ਉਹਨਾਂ ਨੇ ਸਾਡਾ ਧਿਆਨ ਰੱਖਿਆ। ਸੋ I feel ਕਿ now it's my responsibility ਕਿ ਮੈਂ ਉਹਨਾਂ ਦਾ ਧਿਆਨ ਰੱਖਾਂ। ਫੈਮਿਲੀ ਦੇ ਨਾਲ ਉਹਨਾਂ ਦੇ ਲਈ ਮੈਂ ਕੁਛ ਨਾ ਕੁਛ ਕਰਾਂਗੀ। ਬਾਕੀ ਛੋਟਾ ਮੋਟਾ ਸ਼ੋਪਿੰਗ ਸ਼ੂਪਿੰਗ ਕਰ ਲਾਂਗੇ।